ਅੱਜ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਤੇ ਮੀਡੀਆ ਦੇ ਤੁਹਾਡੇ ਭਰਾਵਾਂ ਦੇ ਰਾਹੀਂ ਮੇਰੇ ਊਰੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਜਿੱਥੇ ਤੱਕ ਵੀ ਸਾਡੀ ਅਪੀਲ ਪਹੁੰਚ ਰਹੀ ਹੈ ਮੈਂ ਧੂਰੀ ਵਪਾਰ ਮੰਡਲ ਧੂਰੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਅੱਜ ਦੇਸ਼ ਦੇ ਵਿੱਚ ਹਾਲਾਤ ਨੇ ਦੁਸ਼ਮਣਾਂ ਦੇ ਨਾਲ ਸਾਡੀ ਭਾਰਤੀ ਫੌਜ ਜਿਹੜੀ ਹੈ ਉਹ ਡਟ ਕੇ ਮੁਕਾਬਲਾ ਕਰ ਰਹੀ ਹੈ ਉੱਥੇ ਇਹ ਸਾਡਾ ਵੀ ਫਰਜ਼ ਬਣਦਾ ਹੈ कि ਅਸੀਂ ਆਪਣੀ ਦੇਸ਼ ਭਗਤੀ ਦਾ ਸਬੂਤ ਦੰਦੇ ਹੋਏ ਆਪਸੀ ਭਾਈਚਾਰੇ ਨੂੰ ਆਪਸੀ ਏਕਤਾ ਨੂੰ ਮਜ਼ਬੂਤ ਕਰੀਏ ਅਤੇ ਜਿੱਥੇ ਵੀ ਸਾਡੀ ਫੌਜ ਨੂੰ ਜਾਂ ਸਾਡੀ ਸਰਕਾਰ ਨੂੰ ਜ਼ਰੂਰਤ ਹੈ ਅਸੀਂ ਸਾਰੇ ਦੇਸ਼ ਵਾਸੀ ਉੱਥੇ ਉਹਨਾਂ ਦਾ ਸਾਥ ਦੇਣ ਲਈ ਤਿਆਰ ਰਹੀਏ ਦੋਸਤੋ ਇਸ ਦੇ ਨਾਲ ਨਾਲ ਮੈਂ ਧੂਰੀ ਵਪਾਰ ਮੰਡਲ ਧੂਰੀ ਦੇ ਸਾਡੇ ਚੇਅਰਮੈਨ ਹੰਸਰਾਜ ਬਜਾਜ ਜੀ ਸੀਨੀਅਰ ਵਾਈਸ ਪ੍ਰਧਾਨ ਨਰੇਸ਼ ਮੰਗੀ ਜੀ ਸਾਡੇ ਰਿਟੇਲ ਕਰੰਨ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਦਰਸ਼ਨ ਕੁਮਾਰ ਦਰਸ਼ੀ ਜੀ ਸਾਬਕਾ ਐਮਸੀ ਸਾਹਿਬ ਤੇ ਸਾਡੇ ਖਿਆਨਾ ਮੰਤਰੀ ਖੰਨਾ ਜੀ ਵੱਲੋਂ ਅੱਜ ਇੱਕ ਅਪੀਲ ਸਮੂਹ ਵਪਾਰੀ ਵੀਰਾਂ ਨੂੰ ਕਰਦਾ ਕਿਉਂਕਿ ਜਿਹੜਾ ਵਪਾਰੀ ਹੈ ਹਮੇਸ਼ਾ ਇਹ ਵੀ ਇੱਕ ਸੈਨਾ ਦੇ ਫੌਜੀ ਮੰਗੋ ਦੇਸ਼ ਦੀ ਸੇਵਾ ਕਰਦੇ ਨੇ ਲੋਕਾਂ ਲਈ ਹਰ ਚੀਜ਼ ਉਹ ਪ੍ਰੋਵਾਈਡ ਕਰਵਾਉਂਦੇ ਚਾਹੀਏ ਰਾਸ਼ਨ ਹੈ ਚਾਹੇ ਸਬਜੀ ਹੈ ਚਾਹੇ ਦੁੱਧ ਹੈ ਜੋ ਰੋਜ਼ਮਰਰਾ ਦੀਆਂ ਜ਼ਰੂਰਤਾਂ ਨੇ ਉਹ ਵਪਾਰੀ ਪ੍ਰੋਵਾਈਡ ਆਮ ਜਨਤਾ 'ਚ ਕਰਵਾਉਂਦੇ ਨੇ ਪਰ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕ ਜਿਹੜੇ ਵਪਾਰੀ ਨਹੀਂ ਹੈਗੇ ਜਿਨ੍ਹਾਂ ਨੇ ਇਸ ਮੌਕੇ ਦਾ ਫਾਇਦਾ ਉਠਾਣ ਲਈ ਕੁਝ ਸ਼ਿਕਾਇਤਾਂ ਇਹਨੇ ਕਾਲਾ ਬਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੋ ਮੈਂ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਵੀ ਇਹ ਚੇਤਾਵਨੀ ਦਿੰਦਾ ਵਪਾਰ ਮੰਡਲ ਵੱਲੋਂ ਕਿ ਤੁਸੀਂ ਜਿੱਥੇ ਵਪਾਰੀਆਂ ਨੂੰ ਬਦਨਾਮ ਕਰ ਰਹੇ ਹੋ ਉੱਥੇ ਆਮ ਲੋਕਾਂ ਦਾ ਵੀ ਤੁਸੀਂ ਕਹਾਣ ਕਰ ਰਹੇ ਹੋ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆਓ ਤੇ ਸਰਕਾਰ ਨੂੰ ਵੀ ਇਸ ਗੱਲ ਦਾ ਤੇ ਪ੍ਰਸ਼ਾਸਨ ਨੂੰ ਵੀ ਮੈਂ ਇਸ ਗੱਲ ਦੀ ਬੇਨਤੀ ਕਰਦਾ ਕਿ ਜਿਹੜੇ ਅੰਸਰ ਇਹੋ ਜਿਹੇ ਕੰਮ ਕਰ ਰਹੇ ਨੇ ਕਾਲਾ ਬਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਵਪਾਰ ਮੰਡਲ ਪੂਰਾ ਸਹਿਯੋਗ ਕਰੇਗਾ ਸੋ ਮੈਂ ਵਪਾਰੀ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ ਜਿਹੜੇ ਦੁਕਾਨਦਾਰ ਨੇ ਰਾਸ਼ਨ ਦਾ ਜਾਂ ਸਬਜੀ ਦਾ ਦੁੱਧ ਦੀ ਸਪਲਾਈ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੇਸ਼ ਇਕਜੁੱਟ ਹੋ ਕੇ ਦੁਸ਼ਮਣ ਦਾ ਮੁਕਾਬਲਾ ਕਰ ਰਿਹਾ ਹੈ ਅਸੀਂ ਨੋ ਪ੍ਰੋਫਿਟ ਨੋ ਲਾਸ ਦੇ ਉੱਪਰ ਵੀ ਅਗਰ ਸਾਨੂੰ ਕੋਈ ਰਾਸ਼ਨ ਆਪਣੀ ਦੇਸ਼ ਦੀ ਜਨਤਾ ਨੂੰ ਪ੍ਰੋਵਾਈਡ ਕਰਾਣੀ ਪਵੇ ਅਸੀਂ ਉਹ ਵੀ ਕਰਵਾਈਏ ਵਪਾਰੀ ਵੀਰ ਦਿਨ ਰਾਤ ਇੱਕ ਮਿਹਨਤ ਕਰਕੇ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਆੰਦੇਨ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵਪਾਰ ਮੰਡਲ ਨੂੰ ਇਹ ਪੂਰਾ ਆਸ਼ਵਾਸ਼ਣ ਦਵਾਇਆ ਗਿਆ ਹੈ ਕਿ ਜਿਹੜੀ ਰਾਸ਼ਨ ਹੈ ਉਹ ਫੁੱਲ ਸਟਾਕ ਦੇ ਵਿੱਚ ਹੈ ਸਰਕਾਰ ਕੋਲ ਕਿਸੇ ਤਰ੍ਹਾਂ ਦੀ ਰਾਸ਼ਨ ਦੀ ਕਮੀ ਨਹੀਂ ਹੈ ਸੋ ਕਿਸੇ ਤਰ੍ਹਾਂ ਦੇ ਸ਼ਹਿਰੀ ਨੂੰ ਦੇਸ਼ ਵਾਸੀ ਨੂੰ ਕੋਈ ਏਦਾਂ ਦੀ ਹਫੜਾ ਦਬੜੀ ਕਰਨ ਦੀ ਲੋੜ ਨਹੀਂ ਕਿ ਰਾਸ਼ਨ ਸਟਾਕ ਕਰ ਲਈਏ ਜੀ ਹੋਰ ਕਰ ਲਈਏ ਕੁਝ ਵਹਵਾ ਹਨ ਇਹਨਾਂ ਤੋਂ ਬਚੀਏ ਜੋ ਜ਼ਰੂਰ ਦੀ ਚੀਜ਼ ਹੈ ਉਨੀ ਹੀ ਅਸੀਂ ਖਰੀਦੀਏ ਕੋਈ ਕਿਸੇ ਤਰ੍ਹਾਂ ਦੀ ਵੀ ਸੰਕਟ ਜਾਂ ਕਬਰ ਆੜ ਦੀ ਗੱਲ ਨਹੀਂ ਹੈ ਸੋ ਇਹ ਅਪੀਲ ਅੱਜ ਪ੍ਰੈਸ ਅਤੇ ਮੀਡੀਆ ਦੇ ਰਾਹੀਂ ਪੂਰੇ ਦੇਸ਼ ਪੂਰੇ ਪੰਜਾਬ ਅਤੇ ਖਾਸ ਤੌਰ ਤੇ ਧੂਰੀ ਦੇ ਵਪਾਰੀਆਂ ਨੂੰ ਧੂਰੀ ਦੇ ਇਲਾਕਾ ਨਿਵਾਸੀਆਂ ਨੂੰ ਮੈਂ ਕਰ ਰਿਹਾ ਸੋ ਸਾਰਿਆਂ ਦਾ ਸਾਥ ਚਾਹਨੇ ਆ ਬਹੁਤ ਬਹੁਤ ਧੰਨਵਾਦ ਜੈਸ਼ਰ ਸਭ ਤੋਂ ਪਹਿਲਾਂ ਮੈਂ ਸਾਡੇ ਦੇਸ਼ ਦੇ ਉਹ ਬਹਾਦਰ ਸ਼ੂਰਬੀਰ ਜਿਹੜੇ ਦੁਸ਼ਮਣਾਂ ਦੇ ਦੰਦ ਖੱਟੇ ਕਰਨ ਦੇ ਲਈ ਸਰਦਾਂ ਦੇ ਉੱਤੇ ਤਨਾਤ ਨੇ ਅੱਜ ਸਾਡੇ ਦੇਸ਼ ਤੇ ਇਸ ਤਰ੍ਹਾਂ ਦੇ ਹਾਲਾਤ ਨੇ ਚਾਹੇ ਕੋਈ ਵੀ ਤੇਜ ਭਾਰਤਵਾਸੀ ਆਜ ਇੱਕ ਪਲੇਟਫਾਰਮ ਦੇ ਉੱਤੇ ਚਾਹੇ ਕੋਈ ਰਾਜਨੀਤਿਕ ਪਾਰਟੀ ਆ ਸਮਾਜੀ ਪਾਰਟੀ ਕਿਸ ਤਰ੍ਹਾਂ ਦੇ ਵੀ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਦੋ ਸ਼ਨਾ ਦਾ ਦੰਦ ਖੱਟਾ ਕਰਨ ਦੇ ਲਈ ਉਹ ਬਹਾਦਰ ਸੈਨਿਕਾਂ ਦਾ ਸਾਥ ਦੇ ਰਹੇ ਨੇ ਤੇ ਮੇਰੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਬਕਾਜ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ ਕਿ ਇਸ ਕੜੀ ਦੇ ਵਿੱਚ ਅਸੀਂ ਕਿਸ ਤਰ੍ਹਾਂ ਦਾ ਵੀ ਸਾਨੂੰ ਯੋਗਦਾਨ ਜੋ ਸਰਕਾਰ ਦੇਆਂ ਗਾਈਡਲਾਈਨਾਂ ਨੇ ਸਰਕਾਰ ਦੇ ਆਦੇਸ਼ ਨੇ ਚਾਹੇ ਬਲੈਕਆਊਟ ਦੀ ਗੱਲ ਹੈ ਚਾਹੇ ਕੋਈ ਰਾਸ਼ਨ ਦੀ ਗੱਲ ਹੈ ਚਾਹੇ ਇੱਕ ਮੁੱਠੋ ਕੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਚਾਹੇ ਕਿਤੇ ਸਾਨੂੰ ਕੁਰਬਾਨੀ ਦੇਣ ਦੀ ਗੱਲ ਆਉਂਦੀ ਹੈ ਚਾਹੇ ਕਿਸੇ ਦੇਸ਼ ਦੀ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਦੀ ਗੱਲ ਹੈ ਸਾਨੂੰ ਉਸ ਦੇ ਵਿੱਚ ਬਾਅਦ ਛੱਡ ਕੇ ਉਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਤੇ ਉਹ ਦਿਨ ਦੂਰ ਨਹੀਂ ਇਹ ਘੰਟੇ ਦੇ ਦਿਨਾਂ ਦੀ ਗੱਲ ਹੈ ਜਦੋਂ ਸਾਡਾ ਭਾਰਤ ਦਾ ਤਿਰੰਗਾ ਉਹ ਦੁਸ਼ਮਣਾਂ ਦੀਆਂ ਸਰਦਾਂ ਦੇ ਦੁਸ਼ਮਣਾਂ ਦੇ ਉੱਤੇ ਲਹਿਰਾ ਕੇ ਜਿਹੜਾ ਸਾਡਾ ਪੀਓਕੇ ਏਰੀਆ ਜਿੱਥੇ ਲਗਾਤਾਰ ਉਹ ਸਾਡਾ ਵਿਰੋਧੀ ਸਾਡੇ ਦੇਸ਼ ਦੇ ਵਿੱਚ ਗੜਬੜ ਕਾਇਦਾ ਕਰ ਰਿਆ ਸੀ ਉਹ ਸਾਡੇ ਭਾਰ ਦਾ ਹਿੱਸਾ ਹੋ ਉਹ ਆਪਾਂ ਇਕੱਠੇ ਹੋ ਕੇ ਸਾਰੇ ਪ੍ਰੈਸ ਮੀਡੀਆ ਤੇ ਸਾਰੇ ਦੇਸ਼ ਵਾਸੀ ਉਹ ਉਸ ਦਾ ਜਸ਼ਨ ਮਨਾਵਾਂਗੇ ਮੈਂ ਇਹਨਾਂ ਨੂੰ ਕੁਝ ਕਹਿੰਦਾ ਹੋਇਆ ਤੁਹਾਡਾ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਹੜੇ ਤੁਸੀਂ ਅੱਜ ਸਾਡੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਸਾਡੀ ਆਵਾਜ਼ ਨੂੰ ਸਰਕਾਰ ਤੱਕ ਤੇ ਉਹ ਸੂਰਵੀਰ ਬਹਾਦਰਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਉਰੇ ਆਏ ਹੋ ਮੈਂ ਤੁਹਾਡਾ ਥੋਰੀ ਵਪਾਰ ਮੰਡਲ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਅੱਜਾ ਇਹ ਉਦੇਸ਼ ਇੱਕੋ ਇੱਕ ਹੈ ਕਿ ਅੱਜ ਦੇ ਜਿਹੜੇ ਹਾਲਾਤ ਦੇਸ਼ ਦੇ ਵਿੱਚ ਚੱਲ ਰਹੇ ਨੇ ਦੁਸ਼ਮਣ ਨੇ ਸਾਡੇ ਦੇਸ਼ ਵਾਸੀ ਦੇ ਨਾਲ ਜੋ 22 April ਨੂੰ ਹਮਲਾ ਕਰਕੇ ਸਾਨੂੰ ਇੱਕ ਚੁਣੌਤੀ ਦਿੱਤੀ ਸੀ 7 May ਤੇ 8 May ਦੀ ਰਾਤ ਨੂੰ ਸਾਡੇ ਦੇਸ਼ ਦੀਆਂ ਸ਼ੂਰਵੀਰ ਬਹਾਦਰ ਫੌਜਾਂ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਮੋਦੀ ਜੀ ਨੇ ਜੋ ਉਹਨਾਂ ਨੂੰ ਇੱਕ ਕਰਾਰਾ ਜਵਾਬ ਦਿੱਤਾ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਨੇ ਉਸ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਸਾਰੇ ਧੂਰੀ ਨਿਵਾਸੀਆਂ ਨੂੰ ਆਪਣੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਵੀ ਇੱਕਜੁੱਟ ਹੋ ਕੇ ਆਪਣਾ ਯੋਗਦਾਨ ਪਾਈਏ ਦੇਸ਼ ਦੇ ਮਾਹੌਲ ਦੇ ਵਿੱਚ ਔਰ ਅਸੀਂ ਵੀ ਇੱਕਜੁੱਟ ਦਾ ਸੰਦੇਸ਼ ਦੇਈਏ ਔਰ ਇਸ ਦੇ ਨਾਲ ਨਾਲ ਜਿਵੇਂ ਕਿ ਅੱਜ ਪ੍ਰਸ਼ਾਸਨ ਨੇ ਸਾਡੇ ਧੂਰੀ ਡਿਪਾਰਟਮੈਂਟਲ ਧੂਰੀ ਦੇ ਪ੍ਰਧਾਨ ਸ਼੍ਰੀ ਵਿਕਾਸ ਜੈਨ ਜੀ ਨੂੰ ਪਹੁੰਚ ਕੀਤੀ ਹੈ ਕਿ ਕਿਸੇ ਕਿਸਮ ਦੀ ਕੋਈ ਇੱਥੇ ਕਾਲਾ ਵਪਾਰੀ ਨਾ ਹੋਵੇ ਚਾਹੇ ਰਾਸ਼ਨ ਦੀਆਂ ਦੁਕਾਨਾਂ ਹੋਣ ਚਾਹੇ ਸਬਜ਼ੀ ਦੀਆਂ ਦੁਕਾਨਾਂ ਹੋਣ ਚਾਹ ਦੁੱਧ ਦੀ ਸਪਲਾਈ ਦੀਆਂ ਦੁਕਾਨਾਂ ਹੁਣ ਇਸ ਤਰ੍ਹਾਂ ਦੀ ਕਿਸੇ ਕਿਸਮ ਦੀ ਵੀ ਕੋਈ ਸਪਲਾਈ ਦੀ ਜਿਹੜੀ ਆਟਮ ਹੈ ਉਹਦੇ ਵਿੱਚ ਕੋਈ ਕਾਲਾ ਵਿਜਾਰੀ ਨਾ ਹੋਵੇ ਇਹਦੇ ਲਈ ਪ੍ਰਸ਼ਾਸਨ ਨੇ ਸਾਡੇ ਧੂਰੀ ਵਿਪਾਰਟਮੈਂਟ ਧੂਰੀ ਦੇ ਪ੍ਰਧਾਨ ਵਿਕਾਸ ਜਨਜੀ ਕੋਲੇ ਪਰਜੋਰ ਜੋ ਉਹਨਾਂ ਨੇ ਪਹੁੰਚ ਕੀਤੀ ਹੈ ਉਸ ਦੇ ਤਹਿਤ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਇੱਕੋ ਇੱਕ ਵੱਡਾ ਯੋਗਦਾਨ ਹੈ ਕਿ ਅਸੀਂ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਇਲਾਕਾ ਨਿਵਾਸੀਆਂ ਨੂੰ ਅਸੀਂ ਪੂਰਾ ਯੋਗਦਾਨ ਦੇ ਕੇ ਜੋ ਵੀ ਸਪਲਾਈ ਦਾ ਕੰਮ ਹੈ ਉਹ ਸਹੀ ਔਰ ਸਾਫ਼ ਸੁਸਰੇ ਢੰਗ ਨਾਲ ਕਰੀਏ ਕਿਸੇ ਕਿਸਮ ਦੀ ਕੋਈ ਕਾਲਾ ਬਜਾਰੀ ਨਾ ਹੋਵੇ ਔਰ ਇਸ ਦੇ ਨਾਲ ਨਾਲ ਜਿਵੇਂ ਜੈਨ ਸਾਹਿਬ ਨੇ ਦੱਸਿਆ ਵੀ ਜਿਹੜੇ ਸ਼ਰਾਰਤੀ ਅੰਸਰ ਇਸ ਦਾ ਨਜਾਇਜ਼ ਫਾਇਦਾ ਸਮੇਂ ਦਾ ਟੋਂਦੇ ਨੇ ਉਹਨਾਂ ਦੇ ਨੱਥ ਨਕੇਲ ਪਾਈਏ ਔਰ ਉਹਨਾਂ ਬਾਰੇ ਅਸੀਂ ਪ੍ਰਸ਼ਾਸਨ ਨੂੰ ਦੱਸ ਕੇ ਉਹਨਾਂ ਦੇ ਨੱਥ ਨਕੇਲ ਪਾ ਕੇ ਆਪਣਾ ਯੋਗਦਾਨ ਦਈਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੂਰੀ ਵਪਾਰ ਮੰਡਲ ਤੂਰੀ ਦੇ ਬਤੌਰ ਚੇਅਰਮੈਨ ਇਹ ਫਿਰ ਇੱਕ ਅਪੀਲ ਕਰਦਾ ਆਪਣੇ ਵਪਾਰੀ ਵੀਰਾਂ ਨੂੰ ਕਿ ਤੁਸੀਂ ਪੂਰਾ ਯੋਗਦਾਨ ਇਸ ਸਮੇਂ ਦੇ ਵਿੱਚ ਦੇ ਕੇ ਦੇਸ਼ ਦੇ ਔਰ ਦੇਸ਼ ਦੀ ਜਨਤਾ ਦੀ ਸੇਵਾ ਕਰੋ ਬਹੁਤ ਬਹੁਤ ਧੰਨਵਾਦ